ਬਾਬਾ ਬਣ ਕੇ ਭੋਲੀ ਭਾਲੀ ਮਹਿਲਾਵਾਂ ਨੂੰ ਠੱਗਣ ਵਾਲਾ ਸ਼ਾਤਿਰ ਠੱਗ ਚੜਿਆ ਪੁਲਿਸ ਦੇ ਹੱਥੇ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਥਾਣਾ ਪ੍ਰਮੁੱਖ ਰਾਹੁਲ ਸ਼ਰਮਾ ਨੇ ਦੱਸਿਆ ਕਿ ਖੇੜਾ ਕਲਮੋਟ ਵਿਖੇ ਇੱਕ ਵਿਅਕਤੀ ਵੱਲੋਂ ਬਾਬਾ ਬਣ ਕੇ ਸਕੂਲ ਟੀਚਰ ਨਾਲ ਕੀਤੀ ਠੱਗੀ ਨੂੰ ਸੁਲਝਾਉਂਦਿਆਂ ਹੋਇਆਂ ਉਸ ਨੂੰ ਪਕੜਨ ਵਿੱਚ ਸਫਲਤਾ ਹਾਸਿਲ ਕੀਤੀ ਹੈ। ਉਨ੍ਹਾਂ ਦੱਸਿਆ ਕਿ ਇਸ ਬਾਬੇ ਵੱਲੋਂ ਮਹਿਲਾ ਨੂੰ ਝਾਂਸੇ ਵਿੱਚ ਲੈ ਕੇ ਉਸ ਦੀਆ ਵਾਲੀਆਂ ਖੋ ਲਈਆਂ ਸਨ, ਜਿਸ ਨੂੰ ਪੁਲਿਸ ਨੇ ਪਕੜਨ ਵਿੱਚ ਸਫਲਤਾ ਹਾਸਿਲ ਕੀਤੀ ਹੈ ਤੇ ਇਸ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ। ਤੁਸੀਂ ਸੁਣੋ ਇਸ ਸੰਬੰਧ ਵਿੱਚ ਕੀ ਕਿਹਾ ਥਾਣਾ ਪ੍ਰਮੁੱਖ ਰਾਹੁਲ ਸ਼ਰਮਾ ਨੇ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਡੇਟਡ 8/8/24 ਨੂੰ। ਉਹਦੇ ਵਿੱਚ ਸੁਰੇਸ਼ ਕੁਮਾਰੀ ਜੋ ਸਕੂਲ ਵਿੱਚ ਪੜ੍ਹਾਉਂਦੇ ਨੇ ਇੱਕ ਖੇੜੇ ਵੱਲ, ਉਹਨਾਂ ਦੀ ਜਿਹੜੀ ਹੈਗੀ ਕੰਨ ਦੀਆਂ ਵਾਲੀਆਂ ਇੱਕ ਬਾਬੇ ਟਾਈਪ ਬੰਦੇ ਨੇ ਖੋਹ ਲਈਆਂ ਸੀ। ਤਾਂ ਫਿਰ ਅਸੀਂ 31 ਤਰੀਕ ਨੂੰ ਉਹਨੂੰ ਅਰੈਸਟ ਕੀਤਾ ਸੀ ਜੀ। ਤੇ ਉਹਦੀ ਆਪਣੀ ਜਿਹੜੀ ਦੋਸ਼ੀ ਦੀ ਪਛਾਣ ਆ ਅੱਡੂ ਨਾਥ ਐਲੀਅਸ ਰਿੱਕੀ ਕਹਿੰਦੇ ਇਹਨੂੰ, ਸਨ ਆਫ ਸਰਦਾਰਾ ਸਿੰਘ ਤੇ ਪੁਲਿਸ ਸਟੇਸ਼ਨ ਜਗਾਧਰੀ, ਤੇ ਹੁਣ ਇਹ ਇੱਥੇ ਚੱਬੇਵਾਲ ਕੋਲ ਰਹਿੰਦੇ ਆ ਪ੍ਰੈਜ਼ੈਂਟਲੀ। ਇਹ ਫਿਰ ਅਸੀਂ ਅਰੈਸਟ ਕੀਤਾ ਤੇ ਕੱਲ੍ਹ ਇਹਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਸੀ। ਹੁਣ ਅੱਜ ਇਹਨੂੰ ਫਿਰ ਕੋਰਟ 'ਚ ਪੇਸ਼ ਕਰਨ ਜਾ ਰਹੇ ਜੀ ਰਿਮਾਂਡ ਲਈ ਅੱਗੇ।
ਸਰ, ਬਰਾਮਦਗੀ ਹੋਈ ਹੈ?
ਹਲੇ ਬਰਾਮਦਗੀ ਨਹੀਂ ਹੋਈ ਹੈਗੀ। ਮਤਲਬ ਥੋੜਾ ਜਿਹਾ ਇਹਦੀ ਕੰਡੀਸ਼ਨ ਜਿਹੜੀ ਹੈਗੀ ਉਹ ਇੰਨੀ ਸੈੱਟ ਜਿਹੀ ਨਹੀਂ ਹੈਗੀ ਦਿਮਾਗੀ ਤੌਰ ਤੇ ਵੀ, ਐਦਾਂ ਮਤਲਬ ਬਿਹੇਵ ਹੋ ਰਿਹਾ। ਹਲੇ ਪੁਲਿਸ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ।